ਆਪਾਂ ਗੁਰੂ ਸਾਹਿਬ ਵੱਲ ਨਾ ਦੇਖੀਏ। ਗੁਰੂ ਗੋਬਿੰਦ ਸਿੰਘ ਜੀ ਨੇ ਕਿਉਂ ਤਲਵਾਰ ਚੁੱਕੀ? ਗੁਰੂ ਨਾਨਕ ਨੇ ਨਹੀਂ ਤਲਵਾਰ ਚੁੱਕੀ। ਇਹ ਗੁਰੂ ਸਾਹਿਬ ਜੋ ਗੁਰ ਕਿਹਾ ਸੋ ਕਾਰ ਕਮਾਓ, ਗੁਰੂ ਕੀ ਕਰਨੀ ਕਾਹੇ ਤਾਵੋ। ਗੁਰੂ ਸਾਹਿਬ ਵੱਲ ਕਿਉਂ ਦੇਖ ਰਿਹਾ ਸੀ? ਉਹਨਾਂ ਦੇ ਆਪਣੇ ਚੋਜ ਨੇ ਲੜਾਈ ਕੀਤੀ ਹੈ ਤੇ ਆਪਣੀ ਚੋਜ ਨਾਲ ਕੇ ਉਹ ਕੀਤੀ ਹੈ। ਮਹਾਰਾਜ ਤੇ ਚਾਹੁੰਦੇ, ਅਗਰ ਚਾਹੁੰਦੇ ਆਪਣੀ ਤਾਕਤ ਨਾਲ ਤੇ ਜਿਹੜੇ ਉਹਨਾਂ ਦੀ ਮੁਗਲਾਂ ਦੀ ਫੌਜ ਸੀ ਉਹਨੂੰ ਫਨਾਹ ਵੀ ਕਰ ਸਕਦੇ ਸੀ। ਕਈਆਂ ਨੇ ਵੀ ਦੱਸਿਆ ਵੀ ਕਿ ਮਹਾਰਾਜ ਮੈਨੂੰ ਹੁਕਮ ਦੇ ਤਾਂ ਮੈਂ ਇਹ ਸਾਰਾ ਕਰਦਾ ਕਰਦਾ। ਕਹਿੰਦੇ ਤਾਕਤਾਂ ਕਿੱਥੋਂ ਆਈਆਂ ਤੇਰੇ ਕੋਲ? ਉਹਨਾਂ ਤੋਂ ਪੁੱਛਿਆ ਮਹਾਰਾਜ ਆਪ ਕੋ ਆਈਆਂ, ਅਸੀਂ ਨਹੀਂ ਸੀ ਕਰ ਸਕਦੇ। ਤੇ ਗੁਰਮੁਖੋ ਐਸਾ ਹੈ, ਗੁਰੂ ਸਾਹਿਬ ਵੱਲ ਉਹਨਾਂ ਦੇ ਚੋਜਾਂ ਵੱਲ ਨਾ ਦੇਖੀਏ। ਗੁਰ ਕਿਆ ਸੋ ਕਾਰ ਕਮਾਵਾ, ਗੁਰ ਕੀ ਕਰਨੀ ਕਾਹੇ ਤਾਵੋ। ਗੁਰੂ ਦੀ ਕਰਨੀ ਨਾ ਦੇਖੋ। ਬਾਕੀ ਤੁਹਾਨੂੰ ਜਿਹੜਾ ਕੁਛ ਬੋਲ ਕਬੋਲ ਇਹ ਦੇਖੀਏ, ਸੰਤ ਜੀ ਮਹਾਰਾਜ ਨੇ ਵੀ ਕਿਹਾ, ਬਾਣੀ 'ਚ ਵੀ ਲਿਖਿਆ, ਬੋਲ ਕਬੋਲ ਸਹਾਰਨਾ ਤਪਾ ਸਿਰ ਤਪਿਆ। ਤਪ ਕਰਕੇ ਜੋਗੀ ਨਹੀਂ ਬੋਲ ਕਬੋਲ ਸਹਾਰ ਸਕੇ, ਸ਼ਰਾਪ ਦੇ ਦਿੰਦੇ ਸੀ, ਆਪਣੀ ਤਾਕਤ ਵੀ ਖਤਮ ਕਰ ਦਿੰਦੇ ਸੀ। ਕੋਈ ਅੱਗੇ ਉਹਨਾਂ ਦੇ ਅੱਗੇ ਨਹੀਂ ਸੀ ਨਿਭਦਾ, ਦੂਸਰੇ ਨਹੀਂ ਸੀ ਕਰਦਾ। ਗੁਰੂ ਨਾਨਕ, ਮੈਂ ਤੁਹਾਨੂੰ ਦੱਸਦਾ, ਗੁਰੂ ਨਾਨਕ ਨੂੰ ਆਪਣਾ ਚੇਲਾ ਬਣਾਉਣ ਵਾਸਤੇ ਬੜੀ ਕਰਾਮਾਤਾਂ ਉਹਨੇ ਕੱਢੀ, ਗੁਰੂ ਨਾਨਕ ਨੇ ਕੁਛ ਨਹੀਂ ਬੋਲਿਆ। ਤੇ ਬੋਲ ਕਬੋਲ ਸਹਾਰਨਾ ਤਪਾਂ ਸਿਰ ਤਾਪਿਆ, ਇਹ ਸੰਤ ਜੀ ਮਹਾਰਾਜ ਵੀ ਕਹਿੰਦੇ ਜੀ, ਬਾਣੀ ਵੀ ਉਹੀ ਕਹਿੰਦੀ ਹੈ। ਜਿੰਨਾ ਸਹਾਰ ਸਕਦੇ ਹੋ ਸਹਾਰੋ, ਜਦੋਂ ਨਹੀਂ ਸਹਾਰਦੇ ਸਮਝੋ ਤੁਹਾਡੇ 'ਚ ਹਉਮੈ ਆ ਗਈ ਕਿ ਨਹੀਂ ਸਹਾਰ ਸਕਦੇ, ਤੁਸੀਂ ਅੱਗੋਂ ਬੋਲਦੇ ਫਿਰ। ਤੇ ਜੇ ਸਹਾਰੀ ਜਾਓਗੇ ਤਾਂ ਉਹਨੂੰ ਸ਼ਰਮ ਆਏਗੀ, ਉਹਦੇ 'ਤੇ ਪਾਪ ਭਾਰ ਚੜ੍ਹੇਗਾ, ਉਹਨੂੰ ਆਪ ਹੀ ਉਹ ਡੁੱਬੇਗਾ, ਉਹ ਕਹੇਗਾ ਕਿ ਮੈਂ ਤਾਂ ਬੋਲ ਜਾਣਾ, ਇਹ ਤਾਂ ਬੋਲਦੀ ਅੱਗੋਂ ਕੋਈ ਕਹਿੰਦਾ ਨਹੀਂ। ਤੇ ਜਿੰਨਾ ਸਹਾਰ ਸਕਦੇ ਹੋ, ਟੋਲਰੇਟ, ਪਾਵਰ ਆਫ ਟੋਲਰੈਂਸ ਜਿੰਨੀ ਆ ਸਕਦੀ ਆ ਉਨੀ ਕਰੋ ਆਪਣੇ ਲਈ, ਉੱਤੇ ਲਈ, ਆਪਣੇ ਲਈ। ਦੂਸਰੇ ਬਾਕੀ ਹੈ ਕਿ ਫਰਜ਼ ਕਰੋ ਕੋਈ ਕੌਮ ਦੀ ਜ਼ੁਲਮ ਕਰ ਰਿਹਾ, ਕਿਸੇ ਤੇ ਜ਼ੁਲਮ ਕਰ ਰਿਹਾ, ਸਿੱਖਾਂ ਲੜਾਈਆਂ ਲੜੀਆਂ ਨੇ, ਉਹ ਧਰਮ ਯੁੱਧ ਆ, ਦੂਸਰੇ ਨੂੰ ਬਚਾਉਣ ਵਾਸਤੇ ਲੜੀਆਂ ਨੇ। ਉਹਨਾਂ ਨੇ ਕਿ ਕਦੇ ਹੁਣ ਧੰਨ ਗੁਰੂ ਹਰਗੋਬਿੰਦ ਜੀ ਮਹਾਰਾਜ ਪੈਂਦੇ ਖਾਨ ਲੜਨ ਆਇਆ ਸੀ ਨਾ, ਤੇ ਮਹਾਰਾਜ ਨੇ ਉਸਨੇ ਕਿਹਾ ਪੈਂਦੇ ਸਾਂ ਤੇ ਤੇਰੇ ਨਾਲ ਸਾਨੂੰ ਕੋਈ ਗੁੱਸਾ ਗਿੱਲਾ ਨਹੀਂ, ਤੇਰਾ ਗੁੱਸਾ ਗਿੱਲਾ ਤੂੰ ਪਹਿਲੇ ਆਪਣਾ ਵਾਰ ਕਰ। ਉਹ ਪੈਂਦੇ ਖਾਨ ਨੇ ਵਾਰ ਕੀਤਾ, ਮਹਾਰਾਜ ਸਹਾਰਿਆ, ਦੂਸਰਾ ਵਾਰ ਕੀਤਾ ਸਹਾਰਿਆ, ਤੀਸਰਾ ਵਾਰ ਸਹਾਰ ਕੀਤਾ, ਸਹਾਰ ਕੇ ਤੇ ਫਿਰ ਮਹਾਰਾਜ ਨੇ ਕਿਹਾ ਹੁਣ ਪੈਂਦੇ ਖਾਨ ਸਾਡਾ ਭਾਰੀ, ਉਹਨਾਂ ਨੂੰ ਵਾਰ ਕੀਤਾ, ਪੈਂਦੇ ਖਾਨ ਜ਼ਖਮੀ ਹੋ ਗਿਆ।
ਮਹਾਰਾਜ ਕਮਾਲ ਦੀ ਗੱਲ ਆ। ਮਹਾਰਾਜ ਘੋੜੇ ਤੋਂ ਉਤਰੇ, ਪੈਂਦੇ ਖਾਂ ਨੂੰ ਆਪਣੀ ਝੋਲੀ 'ਚ ਲਿਆ ਔਰ ਆਪਣੀ ਢਾਲ ਨਾਲ ਜਿਹੜੇ ਸੂਰਜ ਦੀ ਪੈ ਰਹੇ ਸੀ ਨਾ ਕਿਰਨਾਂ ਪੈਂਦਾ ਖਾਨ ਦੇ ਮੂੰਹ ਤੇ, ਉਹਨੂੰ ਰੋਕਣ ਵਾਸਤੇ ਢਾਲ ਅੱਗੇ ਕੀਤੀ ਵੀ ਨਾ ਪੈਣ। ਤੇ ਪੈਂਦੇ ਸਾਨੂੰ ਕਹਿੰਦੇ ਨੇ, ਪੈਂਦੇ ਆ ਪੈਂਦੇ ਖਾਂ ਪੜ੍ਹ ਕਲਮਾ। ਤੇ ਮੈਂ ਪੈਂਦਾ ਕਹਿੰਦਾ ਪੈਂਦਾ ਕਹਿੰਦਾ ਹਜ਼ੂਰ ਦੀ ਤਲਵਾਰ ਮੇਰਾ ਕਰਮਾ। ਉਸ ਵੇਲੇ ਬਿਰਤੀ ਬਦਲ ਚੁੱਕੀ ਸੀ। ਇਹ ਆ ਗੁਰਮੁਖੋ, ਮਹਾਰਾਜ ਨੇ ਯੁੱਧ ਵੀ ਕੀਤਾ, ਨਾਲ ਹੀ ਉਹਨੂੰ ਆਪਣਾ ਗੋਦ 'ਚ ਵੀ ਲਿਆ। ਕੋਈ ਕਰ ਸਕਦਾ ਸਰ ਮੈਨੂੰ ਦੱਸੋ? ਇਹ ਆ ਗੁਰਮਤਿ। ਬਾਕੀ ਜਰਨ ਦੀ ਤਾਕਤ ਮੈਂ ਹੋਰ ਤੋਂ ਦੱਸਾਂ। ਸੰਤ ਜੀ ਮਹਾਰਾਜ ਕੋਲ ਸਾਖੀ ਸਹੀ ਸੁਣੀ ਸੀ ਤੇ ਜਰਨ ਦੀ ਕਿੰਨੀ ਤਾਕਤ ਹੈ। ਕਹਿੰਦੇ ਨੇ ਇੱਕ ਬੇੜੀ ਦੇ ਵਿੱਚ ਦਰਿਆ ਪਾਰ ਕਰਨ ਵੇਲੇ ਇੱਕ ਸਾਧੂ ਜਾ ਰਿਹਾ ਸੀ, ਉਹਦੇ ਨਾਲ ਇੱਕ ਚੇਲਾ ਸੀ, ਬਸ ਉਹ ਦਾੜ੍ਹੀ ਨਹੀਂ ਸੀ ਆਈ, ਮਾਸੂਮ ਸੀ ਵਿਚਾਰਾ, ਸਿੱਧਾ ਸਿੱਧਾ ਉਹ ਜਾ ਰਿਹਾ ਸੀ। ਤੇ ਨਾਲ ਹੀ ਸਿਪਾਹੀ ਜਿਹੜੇ ਨੇ ਸੰਗੀਨਾਂ ਬੰਦੂਕ ਦੇ ਉੱਤੇ ਹੁੰਦੇ ਨਾ, ਤਲਵਾਰਾਂ ਦੀਆਂ ਜਿਹੜੀਆਂ ਲਟਕੀਆਂ ਹੁੰਦੀਆਂ ਸੰਗੀਨ ਛੁਰੇ ਜਿਹੇ ਹੁੰਦੇ ਨੇ, ਉਹ ਛੁਰੇ ਲਟਕਾ ਕੇ ਤੇ ਇੱਕ ਮੁਲਜ਼ਮ ਨੂੰ ਲਿਜਾ ਰਹੇ ਸੀ ਤਿੰਨ ਚਾਰ ਸਿਪਾਹੀ ਹੱਥਕੜੀਆਂ ਲਾ ਕੇ। ਅੱਛਾ, ਉਹ ਵਿਚਾਰਾ ਬੱਚਾ ਜਿਹੜਾ ਸੀ ਸਾਧੂ ਦਾ, ਸਿੱਧਾ ਸਿੱਧਾ ਸੀ, ਉਹਨੂੰ ਕਿ ਥੁੱਕ ਆਇਆ, ਥੁੱਕਿਆ ਉਹਨੂੰ ਉੱਧਰ ਤੇ ਹਵਾ ਨੇ ਥੁੱਕ ਜਿਹੜਾ ਨਾ ਸਿਪਾਹੀ ਦੇ ਕਿਹਨੂੰ ਕਹਿੰਦੇ ਨੇ ਹੱਥ ਤੇ ਆ ਗਿਆ ਥੁੱਕ, ਹਵਾ ਉਹਨੂੰ ਥੁੱਕਿਆ ਦੂਸਰੇ ਪਾਸੇ, ਹਵਾ ਦੇ ਵਜ੍ਹਾ ਨਾਲ ਉਹ ਥੁੱਕ ਉਹਦੇ ਹੱਥਾਂ 'ਤੇ ਪੈ ਗਿਆ। ਸਿਪਾਹੀ ਨੇ ਉਹਦਾ ਚਪੇੜਾ ਮਾਰ ਮਾਰ ਕੇ ਨੀਲਾ ਰੰਗ ਕਰਤਾ ਉਹਦਾ ਚਿਹਰੇ ਦਾ, ਤੂੰ ਰੱਤੀ ਭਰ ਨਹੀਂ ਕੁਸਿਆ। ਬੱਚਾ ਚਪੇੜ ਖਾਂਦਾ ਰਿਹਾ, ਪਰ ਅੰਦਰ ਸਾਧੂ ਦਾ ਅੰਦਰ ਪ੍ਰੇਮ ਰੱਖ ਕੇ ਆਪਣਾ ਪਰਮਾਤਮਾ ਜੁੜਿਆ ਰਿਹਾ, ਉਹ ਉਹ ਰੱਤੀ ਭਰ ਨਹੀਂ ਕੁਸਕਿਆ। ਪਾਵਰ ਆਫ ਟਾਲਰੈਂਸ ਮੈਂ ਸਹਿਨ ਸ਼ਕਤੀ। ਅੱਛਾ, ਨਹੀਂ ਕੁਛ ਕਿਹਾ, ਸਾਧੂ ਨੇ ਵੀ ਕੁਛ ਨਹੀਂ ਕਿਹਾ। ਗਾਂਹ ਜਦੋਂ ਬੇੜੀ ਲੱਗਣ ਲੱਗੀ ਤਾਂ ਉਹੋ ਹੀ ਸਿਪਾਹੀ ਉਤਰਨ ਲੱਗੇ ਨਾ, ਤੇ ਸੰਗੀਨ ਆਪਣੇ ਵੱਲ ਕਰਕੇ ਨਾ ਸਹਾਰਾ ਲੈਣ ਲੱਗਾ ਬੰਦੂਕ ਦਾ, ਉਤਰਨ ਲੱਗੇ, ਬੰਦੂਕ ਦਾ ਸਹਾਰਾ ਲੈ ਕੇ ਤੇ ਉਤਰਨ ਲੱਗਾ ਤੇ ਬੇੜੀ ਨੇ ਹੋਰ ਧੱਕਾ ਮਾਰਿਆ ਤਾਂ ਛੁਰਾ ਉਹਦੇ ਹਿਰਦੇ 'ਚ ਪੈ ਗਿਆ। ਆਪਣਾ ਉਹਦਾ ਛੁਰ ਦਾ ਸੰਗੀਨ ਦਾ ਸਹਾਰਾ ਲੈਂਦਾ, ਜਦੋਂ ਬੇੜੀ ਨੇ ਮਾਰਿਆ ਤਾਂ ਉਹ ਉਹ ਛੁਰਾ ਜਿਹੜਾ ਨਾ ਉਹ ਹਿਰਦੇ 'ਚ ਪੈ ਗਿਆ, ਪੈ ਗਿਆ ਹਿਰਦੇ 'ਚ, ਉਹ ਜਿਹੜਾ ਤੜਫਣ ਲੱਗ ਪਿਆ, ਹਾਏ ਮੈਂ ਮਰ ਗਿਆ, ਹਾਏ ਮੈਂ ਮਰ ਗਿਆ। ਉਸ ਵੇਲੇ ਫਿਰ ਸਾਧੂ ਨੇ ਆਪਣੇ ਸ਼ਿਸ਼ ਨੂੰ, ਜਿਹੜਾ ਚੇਲਾ ਸੀ ਮਾਸੂਮ ਵਿਚਾਰਾ, ਉਹਨੂੰ ਪੰਜ ਚਪੇੜਾਂ ਹੋਰ ਮਾਰੀਆਂ। ਅਗਰ ਕਹਿੰਦਾ ਸੁਸਰੇ, ਅਗਰ ਉਸ ਵੇਲੇ ਬੋਲ ਪੈਂਦਾ, ਰੋ ਪੈਂਦਾ, ਕੁਛ ਕਰ ਦਿੱਤਾ, ਇਤਨੀ ਸਜ਼ਾ ਇਸ ਕੋ ਨਹੀਂ ਸੀ ਮਿਲਣੀ ਜਿੰਨੀ ਮਿਲੀ ਹੁਣ। ਤੇ ਪਾਵਰ ਆਫ ਟਾਲਰੈਂਸ ਦੀ ਇਹ ਤਾਕਤ ਆ, ਸਹਿਨ ਸ਼ਕਤੀ ਦੀ ਇੰਨੀ ਤਾਕਤ ਆ, ਜਿਹੜਾ ਸਹਿਨ ਸ਼ਕਤੀ ਕਰ ਜਾਏ ਉਹਦੇ 'ਚ ਬਹੁਤ ਤਾਕਤ ਆ, ਦੂਸਰੇ ਤੇ ਫਿਰ ਉਹਦਾ ਉਹਦਾ ਪੈਦਾ ਉਹਦੇ ਤੇ ਕਰਸ ਪੈਂਦਾ ਜੋ ਕਰਦਾ। ਤੇ ਮੈਂ ਤੁਹਾਨੂੰ ਜਿਹੜੀ ਕਹਾਣੀ ਸੁਣਾਈ ਆ, ਇਹ ਹੈ ਪਾਵਰ ਆਫ ਟਾਲਰੈਂਸ। ਇਹ ਬਹੁਤ ਮੁਸ਼ਕਿਲ ਹੈ ਲੈਣਾ ਸਾਰਨਾ। ਬੋਲ ਸੰਤ ਜੀ ਮਹਾਰਾਜ ਵੀ ਕਹਿੰਦੇ ਸੀ, ਬੋਲ ਕਬੋਲ ਸਹਾਰਨਾ ਤਪਾ ਸਿਰ ਤਪ ਹੈ। ਬੜਾ ਮੁਸ਼ਕਿਲ ਬੋਲ ਕਬੋਲ ਸਹਾਰਨਾ। ਜਿਸ ਨੇ ਬੋਲ ਕਬੋਲ ਸਹਾਰ ਲਏ, ਸਮਝੋ ਬਹੁਤ ਵੱਡਾ ਤਪ ਕਰ ਲਿਆ। ਗੁਰੂ ਨਾਨਕ ਦੇਵ ਜੀ ਨੇ ਵੀ ਬਥੇਰਾ ਡਰਾਇਆ ਸੀ ਨਾ ਸਿੱਧਾਂ ਨੇ, ਗੁਰੂ ਨਾਨਕ ਜੀ ਨੇ ਅੱਗੇ ਕੁਛ ਨਹੀਂ ਕੀਤਾ। ਮਹਾਰਾਜ ਕਹਿੰਦੇ ਨਾਟਕ ਛੱਡ ਕੀ ਇੱਕ ਗਜਾ ਪ੍ਰਭ ਲੋਕ ਕਾਵੰਦਾ। ਇਸ ਕਰਕੇ ਗੁਰਮੁਖੋ, ਜੇ ਕੋਈ ਬੋਲਦਾ, ਘਰਾਂ 'ਚ ਲੜਾਈ ਝਗੜੇ ਕਿਉਂ ਹੁੰਦੇ ਨੇ? ਕਿਉਂਕਿ ਸਹਿਣ ਸ਼ਕਤੀ ਨਹੀਂ। ਪਹਿਲੇ ਪੁਰਾਣੇ ਵਕਤ ਮੈਂ ਛੋਟਾ ਹੁੰਦਾ ਸੀ, ਉਦੋਂ ਬੜੀ ਸਹਿਣ ਸ਼ਕਤੀ ਹੁੰਦੀ ਸੀ। ਕੋਈ ਬੋਲ ਵੀ ਮੈਂ ਬੋਲ ਵੀ ਜਾਂਦਾ ਸੀ ਤੇ ਆਪਾਂ ਮਾਂ ਪਿਓ ਦੇ ਅੱਗੇ ਨਹੀਂ ਸੀ ਬੋਲਦੇ, ਕੋਈ ਗੱਲ ਨਹੀਂ ਸੀ ਕਰਦੇ, ਵੱਡੇ ਭਰਾ ਦੇ ਅੱਗੇ ਨਹੀਂ ਸੀ ਕਰਦੇ। ਜਿਹੜੀਆਂ ਵਿਆਹ ਕੇ ਆਉਂਦੀਆਂ ਸੀ ਬੀਬੀਆਂ, ਉਹ ਰੋਜ਼ ਸਵੇਰੇ ਮਾਂ ਨੂੰ, ਆਪਣੀ ਸੱਸ ਨੂੰ ਮੱਥਾ ਟੇਕਦੀਆਂ ਸੀ, ਸਹੁਰੇ ਦੇ ਅੱਗੇ ਵੀ ਨਿੰਮਦੀਆਂ ਸੀ। ਉਹ ਕਹਿੰਦਾ ਭਾਵੇਂ ਇਹ ਮਾਹੌਲ ਜਿਹੜਾ ਹੈ ਨਾ ਇਹੋ ਜਿਹਾ ਗਰੀਬੀ ਦਾ, ਪਾਵਰ ਆਫ ਟਾਲਰੈਂਸ ਦਾ, ਜਿੱਥੇ ਆ ਜਾਏ ਉਹ ਸਵਰਗ ਬਣ ਜਾਂਦਾ। ਤੇ ਜਿੱਥੇ ਪਾਵਰ ਆਫ ਟਾਲਰੈਂਸ ਨਹੀਂ ਹੈ, ਮਤਲਬ ਹੈ ਤਾਂ ਸਹਿਣ ਸ਼ਕਤੀ ਨਹੀਂ ਹੈ, ਤਾਂ ਉਹੋ ਜਿਹੇ ਘਰ 'ਚ ਹੀ ਕਹਿੰਦੇ ਉਜਾੜ ਪੈ ਜਾਂਦਾ।